ਮੈਂ Nirmal Kaur Nimmi ਜੀ, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਈ ਹਾਂ ਜੀ ਮੈਂ ਆਪਣੀ ਸਹੇਲੀ ਦੇ ਘਰ, ਰਣਜੀਤ ਕੌਰ ਕੰਗ ਦੇ ਘਰ, ਤੇ ਅਸੀਂ ਦੋਨੋਂ ਜਣੀਆਂ ਅੱਜ ਮਿਲ ਕੇ ਤੁਹਾਨੂੰ ਇੱਕ ਗੀਤ ਸੁਣਾਵਾਂਗੇ ਜੀ। ਤੇ ਤੁਸੀਂ ਸਾਡਾ ਲੋਕ ਗੀਤ ਸੁਣਨਾ ਤੇ ਸਾਨੂੰ ਕਮੈਂਟ ਕਰਕੇ ਦੱਸਣਾ ਤੇ ਕਿਵੇਂ ਲੱਗਿਆ।
ਮੁੰਡੇ ਦੇ ਵਿਆਹ ਦੀ ਘੋੜੀ ਹੈ ਜੀ।
ਚਲੋ।
ਰਾਣੀ ਤਾਂ ਪੁੱਛਦੀ ਵੇ ਰਾਜਾ, ਪੁੱਛਦੀ ਇੱਕ ਬਾਤ ਨੂੰ, ਸਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਪਾਦੇ ਕੋਲ ਜਾਈਏ ਨੀ ਰਾਣੀ, ਸਾਹਸ ਦਾਈਏ, ਸਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਵੇ, ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਾ ਆਉਣੀ ਵੇ। ਰਾਣੀ ਤਾਂ ਪੁੱਛਦੀ ਵੇ ਰਾਜਾ, ਪੁੱਛਦੀ ਇੱਕ ਬਾਤ ਨੂੰ, ਸਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਸੁਨਿਆਰੇ ਦੇ ਜਾਈਏ ਨੀ ਰਾਣੀ, ਕਾਂਠਾ ਕਢਾਈਏ, ਸਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਵੇ, ਇੰਦਰ ਦੀ ਵਰਖਾ ਵੇ ਰਾਜਾ, ਨਿਤ ਨਾ ਆਉਣੀ ਵੇ। ਰਾਣੀ ਤਾਂ ਪੁੱਛਦੀ ਵੇ ਰਾਜਾ, ਪੁੱਛਦੀ ਇੱਕ ਬਾਤ ਨੂੰ, ਸਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਦਰਜੀ ਦੇ ਜਾਈਏ ਨੀ ਰਾਣੀ, ਜੋੜਾ ਸਵਾਈਏ। ਸਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਵੇ। ਇੰਦਰ ਦੀ ਵਰਖਾ ਵੇ ਰਾਜਾ, ਨਿਤ ਨਾ ਆਉਣੀ ਵੇ। ਰਾਣੀ ਤਾਂ ਪੁੱਛਦੀ ਵੇ ਰਾਜਾ, ਪੁੱਛਦੀ ਇੱਕ ਬਾਤ ਨੂੰ, ਸਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਮੋਚੀ ਦੇ ਜਾਈਏ ਨੀ ਰਾਣੀ, ਜੂਤਾ ਬਣਵਾਈਏ। ਸਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਵੇ। ਇੰਦਰ ਦੀ ਵਰਖਾ ਵੇ ਰਾਜਾ, ਨਿਤ ਨਾ ਹੋਣੀ ਵੇ।